ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਪਹੁੰਚੇ ਹਾਂ ਜੀ ਪਿੰਡ ਸੈਦੇਵਾਲਾ, ਜ਼ਿਲ੍ਹਾ ਮਾਨਸਾ, ਜੋ ਕਿ ਬ੍ਰਹਮ ਗਿਆਨੀ ਬਾਬਾ ਸੱਚਨ ਸੱਚ ਜੀ, ਇਹਨਾਂ ਦੀ ਬਰਸੀ ਮਨਾਈ ਜਾਂਦੀ ਹੈ। ਸੋ ਆਓ ਤੁਹਾਨੂੰ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਸੋ ਸਾਡੀ ਵੀਡੀਓ ਨਾਲ ਬਣੇ ਰਹਿਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪਾਂ ਜਾ ਰਹੇ ਜੀ ਪਿੰਡ ਸੈਦੇਵਾਲਾ, ਜ਼ਿਲ੍ਹਾ ਮਾਨਸਾ, ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ ਪਿੰਡ ਸੈਦੇਵਾਲਾ ਆਪਾਂ ਜਾਣ ਲੱਗ ਰਹੇ ਜੀ, ਜੋ ਕਿ ਉੱਥੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਬਰਸੀ ਮਨਾਈ ਜਾਂਦੀ ਹੈ ਬ੍ਰਹਮ ਗਿਆਨੀ ਸੱਚਨ ਸੱਚ ਜੀ। ਸੋ ਰਸਤੇ 'ਚ ਜੀ ਪਿੰਡ ਸੈਦੇਵਾਲਾ ਦੇ ਨੇੜੇ ਸੰਗਤ ਨੇ ਗੁਰੂ ਦਾ ਲੰਗਰ ਚਲਾ ਰੱਖਿਆ ਜੀ। ਸੋ ਆਪਾਂ ਲੰਗਰ ਛਕ ਕੇ ਅੱਗੇ ਨੂੰ ਚਾਲੇ ਪਾਵਾਂਗੇ ਜੀ। ਤੁਸੀਂ ਸਾਹਮਣੇ ਵੀਡੀਓ 'ਚ ਦੇਖ ਰਹੇ ਹੋ ਜੀ, ਸੰਗਤ ਵੱਲੋਂ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ। ਤੁਸੀਂ ਆ ਪੋਸਟਰ ਤੇ ਪੜ੍ਹ ਸਕਦੇ ਹੋ ਜੀ ਪਿੰਡ ਕਿਹੜਾ ਹੈ ਜੀ। ਆਪਾਂ ਅੱਗੇ ਨੂੰ ਚਾਲੇ ਪਾਵਾਂਗੇ ਜੀ ਲੰਗਰ ਛਕ ਕੇ ਜੀ। ਸਾਡੀ ਵੀਡੀਓ ਨਾਲ ਬਣੇ ਰਹਿਣਾ ਜੀ। ਸੰਗਤ ਜੀ, ਹੁਣ ਆਪਾਂ ਲੰਗਰ ਛਕ ਲਿਆ ਸੀ ਜੀ, ਤਾਂ ਆਪਾਂ ਲੰਗਰ ਛਕ ਕੇ ਅੱਗੇ ਨੂੰ ਚਾਲੇ ਪਾ ਲਏ ਜੀ। ਤੁਸੀਂ ਸਾਡੀ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਜੀ, ਤਾਂ ਕਿ ਤੁਸੀਂ ਵੀ ਗੁਰਦੁਆਰਾ ਸਾਹਿਬ ਸੈਦੇਵਾਲਾ ਦੇ ਦਰਸ਼ਨ ਕਰ ਸਕੋ। ਸੋ ਆਪਾਂ ਜੀ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ। ਤੁਸੀਂ ਦੇਖ ਰਹੇ ਹੋ ਜੀ ਸੰਗਤ ਦਾ ਇਕੱਠ ਕਿੰਨਾ ਹੈ ਜੀ। ਸੋ ਸਾਡੀ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਜੀ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ। ਸੋ ਗੁਰਦੁਆਰਾ ਸਾਹਿਬ ਬਾਹਰ ਸੰਗਤ ਨੇ ਗੁਰੂ ਦਾ ਲੰਗਰ ਚਲਾ ਰੱਖਿਆ ਜੀ। ਆਪਾਂ ਲੰਗਰ ਛਕ ਕੇ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਜਾਵਾਂਗੇ ਜੀ। ਸੋ ਸਾਡੀ ਵੀਡੀਓ ਨੂੰ ਸਕਿੱਪ ਨਾ ਕਰਨਾ ਜੀ, ਵੀਡੀਓ ਪੂਰੀ ਜ਼ਰੂਰ ਦੇਖਣਾ ਜੀ, ਸੋ ਤਾਂ ਕਿ ਤੁਸੀਂ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰ ਸਕੋ ਜੀ। ਆਓ ਸਾਡੀ ਵੀਡੀਓ ਨਾਲ ਬਣੇ ਰਹਿਣਾ ਜੀ। ਸੋ ਆਪਾਂ ਲੰਗਰ ਛਕ ਕੇ ਜੀ ਅਗਾਂਹ ਨੂੰ ਚਾਲੇ ਪਾ ਲਏ ਜੀ। ਹੁਣ ਆਪਾਂ ਜੀ ਗੁਰਦੁਆਰਾ ਸਾਹਿਬ 'ਚ ਜਾਂਦੇ ਹਾਂ ਜੀ। ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹੈ ਜੀ। ਤੁਸੀਂ ਅੱਗੇ ਵੀ ਦੇਖੋਗੇ, ਤੁਹਾਨੂੰ ਵੀ ਇਸ ਵੀਡੀਓ 'ਚ ਦਿਖਾਵਾਂਗੇ, ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹੈ ਜੀ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਇਸ ਸਥਾਨ 'ਤੇ ਦਰਸ਼ਨ ਦੀਦਾਰੇ ਕਰਨ ਆਉਂਦੀਆਂ ਨੇ। ਸੋ ਸਾਡੀ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਜੀ, ਵੀਡੀਓ ਨਾਲ ਬਣੇ ਰਹਿਣਾ ਜੀ। ਸੰਗਤ ਜੀ, ਆਪਾਂ ਗੁਰਦੁਆਰਾ ਸਾਹਿਬ ਜੀ ਪਹੁੰਚ ਗਏ ਜੀ। ਤੁਸੀਂ ਦੇਖ ਰਹੇ ਹੋ ਵੀਡੀਓ 'ਚ ਪਿੰਡ ਸੈਦੇਵਾਲਾ, ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ ਪਿੰਡ ਸੈਦੇਵਾਲਾ।
ਪਹੁੰਚ ਗਏ ਜੀ ਆਪਾਂ ਜੀ। ਤੁਸੀਂ ਦੇਖ ਰਹੇ ਹੋ ਵੀਡੀਓ 'ਚ, ਤੁਸੀਂ ਦੇਖੋਗੇ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹੈ ਜੀ। ਸੋ ਆਓ ਤੁਹਾਨੂੰ ਵੀ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਹਾਂ ਜੀ। ਸਾਡੀ ਵੀਡੀਓ ਨੂੰ ਸਕਿੱਪ ਨਾ ਕਰਨਾ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਜੀ ਅਤੇ ਸਾਡੇ ਚੈਨਲ ਨੂੰ ਫੋਲੋ ਕਰਨਾ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਪਹੁੰਚ ਸਕਣ ਜੀ।
ਲੜੀਆਂ ਵਗੈਰਾ।
ਸੰਗਤ ਜੀ, ਤੁਸੀਂ ਵੀਡੀਓ 'ਚ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਜੀ ਸਜਾਵਟ ਬਹੁਤ ਸੋਹਣੀ ਕਰੀ ਹੋਈ ਜੀ। ਆਓ ਤੁਹਾਨੂੰ ਵੀ ਇਸ ਗੁਰਦੁਆਰਾ ਸਾਹਿਬ ਜੀ ਦੇ ਅਗਾਂਹ ਹੋਰ ਜਾ ਕੇ, ਅੱਜ ਆਪਾਂ ਪਹੁੰਚੇ ਹਾਂ ਜੀ। ਤੁਸੀਂ ਸੰਗਤ ਦਾ ਇਕੱਠ ਦੇਖੋ ਜੀ, ਕਿ ਕਿੰਨੇ ਜ਼ਿਆਦਾ ਇਕੱਠ ਹੈ ਜੀ। ਆਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਜ਼ਰੂਰ ਕਰਨੇ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਜੀ। ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜੀ, ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹੈ ਜੀ। ਸੋ ਗੁਰਦੁਆਰਾ ਸਾਹਿਬ ਜੀ ਦੀ ਸਜਾਵਟ ਬਹੁਤ ਸੁੰਦਰ ਕਰੀ ਹੋਈ ਹੈ ਜੀ। ਸੋ ਸੰਗਤ ਜੀ, ਤੁਹਾਨੂੰ ਇਸ ਵੀਡੀਓ ਰਾਹੀਂ ਉਚਾਈ 'ਤੇ ਜਾ ਕੇ ਤੁਹਾਨੂੰ ਇਸ ਵੀਡੀਓ ਰਾਹੀਂ ਆਪਾਂ ਸੰਗਤ ਦਾ ਇਕੱਠ ਦਿਖਾ ਰਹੇ ਹਾਂ ਜੀ। ਸੋ ਦੇਖੋ, ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹੈ ਜੀ। ਤੁਸੀਂ ਅੱਜ ਦੇਖ ਰਹੇ ਹੋ ਜੀ ਵੀਡੀਓ 'ਚ, ਜੋ ਕਿ ਇੱਕ ਗੁਰਦੁਆਰਾ ਸਾਹਿਬ ਦੀ ਇਮਾਰਤ, ਗੁਰਦੁਆਰਾ ਸਾਹਿਬ ਬਣਨ ਲੱਗ ਰਿਹਾ ਜੀ। ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਨ ਲੱਗ ਰਿਹਾ ਜੀ। ਇਸ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਜੀ, ਜੋ ਕਿ ਨਵੀਂ ਇਮਾਰਤ ਗੁਰਦੁਆਰਾ ਸਾਹਿਬ ਜੀ ਦੀ ਬਣਨ ਲੱਗ ਰਹੀ ਹੈ ਜੀ। ਸੋ ਸੰਗਤ ਦਾ ਇਕੱਠ ਦੇਖੋ ਜੀ, ਬਹੁਤ ਜ਼ਿਆਦਾ ਹੈ ਜੀ। ਸੋ ਸਾਡੀ ਵੀਡੀਓ ਨੂੰ ਸਕਿੱਪ ਨਾ ਕਰਨਾ ਜੀ, ਪੂਰਾ ਜ਼ਰੂਰ ਦੇਖਣਾ ਜੀ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ। ਸੋ ਵੀਡੀਓ ਨਾਲ ਬਣੇ ਰਹਿਣਾ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸੈਦੇਵਾਲਾ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਜੀ। ਸੋ ਆਪਾਂ ਜੀ ਹੁਣ ਸੰਗਤ ਜੀ, ਹੁਣ ਆਪਾਂ ਸਰੋਵਰ ਕੋਲ ਆ ਗਏ ਜੀ। ਸਰੋਵਰ 'ਚ ਇਸ਼ਨਾਨ ਕਰਕੇ ਫਿਰ ਆਪਾਂ ਜੀ ਮੱਥਾ ਟੇਕਣ ਜਾਵਾਂਗੇ ਦਰਬਾਰ ਸਾਹਿਬ 'ਚ। ਸੋ ਤੁਹਾਨੂੰ ਵੀ ਦਰਬਾਰ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਾਵਾਂਗੇ ਜੀ, ਵੀਡੀਓ ਨਾਲ ਬਣੇ ਰਹਿਣਾ ਜੀ। ਸੰਗਤ ਜੀ, ਤੁਸੀਂ ਕਰ ਰਹੇ ਹੋ ਜੀ ਦਰਬਾਰ ਸਾਹਿਬ ਜੀ ਦੇ ਦਰਸ਼ਨ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਤੁਸੀਂ ਕਰ ਰਹੇ ਹੋ ਜੀ। ਸੋ ਕਵੀਸ਼ਰੀ ਜਥਾ ਲੱਗੇ ਹੋਏ ਜੀ। ਆਪਾਂ 2-3 ਮਿੰਟ ਬੈਠੇ ਜੀ, ਕਵੀਸ਼ਰੀ ਜਥਾ ਸੁਣਿਆ ਜੀ ਅਤੇ ਮੱਥਾ ਟੇਕ ਕੇ ਆਪਾਂ ਬਹਿ ਗਏ ਸੀ ਜੀ। ਸੋ ਤੁਸੀਂ ਇਹ ਇਮਾਰਤ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਜੀ ਦੀ ਨਵੀਂ ਇਮਾਰਤ ਹੈ ਜੀ, ਜੋ ਗੁਰਦੁਆਰਾ ਸਾਹਿਬ ਪੈਣ ਲੱਗ ਰਹੇ ਨੇ। ਸੋ ਅੱਧਾ ਬਣ ਗਿਆ ਜੀ, ਸੋ ਅੱਧਾ ਅਜੇ ਬਣਨਾ ਰਹਿੰਦਾ ਜੀ। ਸੋ ਆਪਾਂ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਕੇ ਬਾਹਰ ਆ ਗਏ ਜੀ। ਸੋ ਦੋ ਥਾਵੇਂ 'ਤੇ, ਇੱਕ ਥਾਂ 'ਤੇ ਦਰਬਾਰ ਸਾਹਿਬ 'ਚ ਕਵੀਸ਼ਰੀ ਜਥਾ ਲੱਗ ਰਿਹਾ ਜੀ। ਸੋ ਇੱਕ ਥਾਂ 'ਤੇ ਜੋੜਾ ਸਾਹਿਬ ਲੱਗਦਾ ਜੀ।
ਸੋ ਆਪਾਂ ਉੱਥੇ ਵੀ ਜਾਂਦੇ ਹਾਂ ਜੀ। ਸੋ ਸੰਗਤ ਦਾ ਇਕੱਠ ਦੇਖੋ ਜੀ, ਬਹੁਤ ਜ਼ਿਆਦਾ ਹੈ ਜੀ। ਆਓ ਤੁਹਾਨੂੰ ਵੀ ਜੋ ਦੋ ਥਾਵਾਂ 'ਤੇ ਗੁਰੂ ਦਰਬਾਰ ਸਾਹਿਬ ਜੀ ਸਜੇ ਹੋਏ ਨੇ ਜੀ, ਆਓ ਤੁਹਾਨੂੰ ਵੀ ਉਸ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ ਜੀ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਦਰਬਾਰ ਸਾਹਿਬ ਜੀ ਦੇ। ਤੁਸੀਂ ਦੇਖ ਰਹੇ ਹੋ ਵੀਡੀਓ 'ਚ ਦਰਬਾਰ ਸਾਹਿਬ ਜੀ ਦੀ ਸਜਾਵਟ ਬਹੁਤ ਸੋਹਣੀ ਕੀਤੀ ਹੋਈ ਹੈ ਜੀ। ਤੁਸੀਂ ਦੇਖ ਰਹੇ ਹੋ ਵੀਡੀਓ ਰਾਹੀਂ ਦਰਬਾਰ ਸਾਹਿਬ ਜੀ ਦੀ ਸਜਾਵਟ ਦੇਖੋ ਜੀ, ਦੀਪਮਾਲਾ ਨਾਲ ਬਹੁਤ ਸੁੰਦਰ ਦਰਬਾਰ ਸਾਹਿਬ ਜੀ ਨੂੰ ਸਜਾਇਆ ਹੋਇਆ। ਸੋ ਵੀਡੀਓ ਨਾਲ ਬਣੇ ਰਹਿਣਾ ਜੀ। ਸੋ ਆਪਾਂ ਜੀ ਮੱਥਾ ਟੇਕ ਕੇ ਦਰਬਾਰ ਸਾਹਿਬ ਚੋਂ ਆ ਗਏ ਜੀ। ਸੋ ਆਪਾਂ ਹੁਣ ਲੰਗਰ ਛਕਣ ਲੱਗ ਰਹੇ ਜੀ। ਤੁਸੀਂ ਦੇਖ ਰਹੇ ਹੋ ਸੰਗਤ ਦਾ ਇਕੱਠ। ਸੋ ਆਪਾਂ ਲੰਗਰ ਛਕਣ ਲੱਗ ਰਹੇ ਜੀ। ਸੋ ਲੰਗਰ ਛਕ ਕੇ ਆਪਾਂ ਘਰਾਂ ਨੂੰ ਜਾਵਾਂਗੇ ਜੀ। ਆਪਾਂ ਦਰਸ਼ਨ ਦੀਦਾਰੇ ਕਰ ਲਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨਵਾਦ ਜੀ ਸਾਡੀ ਵੀਡੀਓ ਨੂੰ ਪੂਰਾ ਦੇਖਣ ਲਈ। ਤਾਂ ਨਵੇਂ ਨਵੇਂ ਕੰਟੈਂਟ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ, ਜੱਗਾ ਬਾਬਾ ਰੱਤਾ ਥੇ। Thank you for watching.